ਦੇਖ ਲੈਣਾ ਵੀ ਕਿਹੜਾ ਨੌਜਵਾਨ ਕੀ ਜਾਗਰੂਕ ਆ, ਕਿਹੜਾ ਕੋਈ ਪੰਜਾਬ ਦੀ ਗੱਲ ਸੁਣਨਾ ਚਾਹੁੰਦਾ, ਕਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਸੁਣਨਾ ਚਾਹੁੰਦਾ। ਆਪਾਂ ਤਾਂ ਬਾਈ ਜਿਹੜਾ ਮਰਜ਼ੀ ਮੁੱਖ ਮੰਤਰੀ ਹੋਵੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਆਪਾਂ ਤਾਂ ਭੂਤ ਚੁਕਾ ਕੇ ਰੱਖਾਂਗੇ, ਚਾਹੇ ਕਾਂਗਰਸ ਹੋਵੇ, ਚਾਹੇ ਝਾੜੂ ਹੋਵੇ, ਚਾਹੇ ਪਹਿਲਾਂ ਬਾਦਲ ਵਾਲੇ ਸੀਗੇ। ਮੈਂ ਰੱਬ ਤੋਂ ਡਰ ਕੇ ਕਹਿਣਾ, ਮੁੱਖ ਮੰਤਰੀ ਨੂੰ ਮੈਂ ਕੁਛ ਨਹੀਂ ਕਿਸੇ ਨੂੰ ਗਾਲਦਾ। ਮੈਂ ਜਿਹੜਾ ਗੱਲ ਆਜੋ, ਜਿਹਨੇ ਦੇਖਣਾ ਦੋ ਹੱਥ ਦੇਖੋ। ਮੈਂ ਤਾਂ ਬਾਹਲਾ, ਅਸੀਂ ਤਾਂ ਬਾਹਲੇ, ਅਸੀਂ ਤਾਂ ਜਮਾ ਤਲੀ ਤੇ ਧਰ ਕੇ ਚੱਲਦਾ ਵੀ ਆਜੋ, ਅਸੀਂ ਤਾਂ ਲੜਾਂਗੇ, ਤਾਂ ਹੀ ਤੁਹਾਡੇ ਖਿਲਾਫ ਬੋਲਾਂਗੇ, ਅਸੀਂ ਨਹੀਂ ਕਿਸੇ ਤੋਂ ਡਰਦੇ, ਜਿਹੜੀ ਮਰਜ਼ੀ ਸਰਕਾਰ ਹੋਵੇ। ਸਾਡਾ ਕੰਮ ਹੈ ਬਗਾਵਤ ਕਰਨਾ, ਕਿਉਂਕਿ ਜਿਹੜੇ ਪੰਜਾਬ ਦੇ ਖੂਨ ਦੇ ਵਿੱਚ ਬਗਾਵਤ ਲਿਖੀ ਹੋਈ ਹੈ, ਸਾਨੂੰ ਬਗਾਵਤ ਤੇ ਗੁਰੂ ਸਾਹਿਬਾਨ ਨੇ ਦਿੱਤੀ ਆ। ਤੁਹਾਡੀ ਪਛਾਣ ਕੀ ਹੈ? ਤੁਹਾਡੀ ਹੋਂਦ ਕੀ ਹੈ? ਤੁਹਾਡੀ ਹੋਂਦ ਇਹ ਹੈ ਕਿ ਤੁਸੀਂ ਜਿਹੜੇ ਲੜਦੀਆਂ ਕੌਮਾਂ ਨੇਗੀਆਂ, ਉਹਨਾਂ ਲੜਦੀਆਂ ਕੌਮਾਂ ਦਾ ਵਜੂਦ ਹੁੰਦਾ। ਪੰਜਾਬ ਦਾ ਕੰਮ ਆ ਬਗਾਵਤ ਕਰਨਾ। ਸਾਡੇ ਗੁਰੂ ਸਾਹਿਬਾਨਾਂ ਨੇ ਬਗਾਵਤ ਕੀਤੀ, ਸਾਡੇ ਕਰਤਾਰ ਸਿੰਘ ਸਰਾਭੇ ਨੇ ਬਗਾਵਤ ਕੀਤੀ, ਸਾਡੇ ਭਗਤ ਸਿੰਘ ਨੇ ਬਗਾਵਤ ਕੀਤੀ। ਸਾਡਾ ਕੰਮ ਬਗਾਵਤ ਕਰਨਾ। ਇਸ ਕਰਕੇ ਤੁਸੀਂ ਸਾਰੇ ਨੌਜਵਾਨ ਜਦੋਂ ਵੀ ਕਿਤੇ ਗੱਲ ਪੰਜਾਬ ਦੀ ਹੋਵੇ, ਆਪਾਂ ਲੜਨਾ, ਹਿੱਕ ਡਾਹ ਕੇ ਲੜਨਾ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਲੜਨਾ। ਤੁਹਾਡਾ ਸਾਰਾ ਹੀ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਰੇ ਨੌਜਵਾਨਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਬੁਲਾ ਕੇ ਮਾਣ ਬਖਸ਼ਿਆ। ਤੁਹਾਡੇ ਸਾਰੇ ਹੀ ਨਗਰ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਿਤੇ ਸੱਚੇ ਪਾਤਸ਼ਾਹ ਫੇਰ ਸਮਾਂ ਲਵਾਵੇ, ਫੇਰ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲੈਣਾ ਵੀ ਕਿਹੜਾ ਨੌਜਵਾਨ ਕੀ ਜਾਗਰੂਕ ਆ, ਕਿਹੜਾ ਕੋਈ ਪੰਜਾਬ ਦੀ ਗੱਲ ਸੁਣਨਾ ਚਾਹੁੰਦਾ, ਕਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਸੁਣਨਾ ਚਾਹੁੰਦਾ।